ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਮੋਟਰ 'ਤੇ ਪਹੁੰਚੇ ਆ, ਜੀਰੀ ਨੂੰ ਪਾਣੀ ਲਾ ਰਹੇ ਸੀ। ਕੱਲ੍ਹ ਤਾਂ ਚਲਾਈ ਨਹੀਂ ਮੋਟਰ, ਮੈਂ ਚੱਲ ਮੀਂਹ ਪੈ ਜੂ, ਪਰ ਮੀਂਹ ਉਨਾ ਪਿਆ ਨਹੀਂ। ਅੱਜ ਵੀ ਥੋੜ੍ਹਾ ਜਿਹਾ ਮੈਂ ਪਾਣੀ ਪਾ ਦਈਏ। ਚਲੋ ਹੁਣ ਆਪਾਂ ਕਹਿੰਦੇ ਹੁੰਦੇ ਆ ਵੀ ਡੋਲ ਪਰ ਲਫਾਫਾ ਲਾ ਦਿਓ, ਕੱਖ ਨਹੀਂ ਹੋਊਗਾ। ਐਂ ਤਾਂ ਹੀ ਲਾਉਂਦੇ ਤੇ ਲਫਾਫਾ ਵੀ ਚਲੋ ਪਾਣੀ ਚੋਣ ਤੇ ਜਾਂ ਕੱਖ ਨਹੀਂ ਹੋਊਗਾ। ਤੁਹਾਨੂੰ ਚੀਜ਼ ਦਿਖਾਉਂਦੇ ਇੱਕ, ਦੇਖੋ, ਆਹ ਲਫਾਫਾ ਲਾਇਆ ਵਾ ਡੋਲ ਪਰ। ਇਹ ਲਫਾਫੇ ਦੇ ਵਿੱਚ ਨੂੰ ਲੰਘ ਗਿਆ ਕੱਖ। ਲੈ, ਡੀਲਾ। ਆਪਾਂ ਕਹਿ ਦਿੰਦੇ ਆ ਬਈ ਕੱਖ ਨਹੀਂ ਹੋਊਗਾ, ਚਲੋ ਲਫਾਫਾ ਲਾ ਦਿਓ, ਵਧੀਆ ਰਹੂਗਾ। ਪਰ ਦੇਖ ਲਓ ਵੀ ਤੁਸੀਂ, ਵਿੱਚ ਨੂੰ ਲੰਘ ਗਿਆ ਡੀਲਾ, ਲਫਾਫੇ ਨੂੰ ਪਾੜ ਕੇ ਐਨ। ਪਾਣੀ ਛੱਡਿਆ ਵਾ। ਇੱਧਰ ਆਪਣੇ ਬੂਟੇ ਖੜੇ ਆ, ਅੱਧਾ ਕੁ ਘੰਟਾ ਹੋਰ ਪੈਣਾ ਵੀ ਚਲੋ ਪਾ ਦਿੰਦੇ ਆ ਇਹਨੂੰ। ਬੂਟੇ ਗੰਨਾ 88 ਆਪਣਾ ਵਧੀਆ ਖੜੇ ਆ ਇਹ। ਹੁਣ ਇਹਨਾਂ ਦੀ ਸੇਵਾ ਕਰਨ ਨੂੰ ਜੀ ਕਰੀ ਜਾਂਦਾ ਰੇਟ ਦੇਖ ਕੇ, ਬਈ ਕਰ ਦੋ ਸੇਵਾ ਜਿੰਨੀ ਹੁੰਦੀ ਆ। ਆਹ ਚੱਕਰ, ਬੂਟੇ ਤਾਂ ਬਹੁਤ ਵਧੀਆ ਚੱਲੇ ਵੇ ਐਤਕੀ ਦੇ ਵੀ। ਪਾਣੀ ਚੱਲਦਾ, ਲਾਈਟ ਵਧੀਆ ਰਹਿੰਦੀ ਆ। ਜਾਂ ਜੀ ਕਰਦਾ ਆ ਕੇ ਅੱਧਾ ਘੰਟਾ, 10-20 ਮਿੰਟ ਆਪਣਾ ਪਾਣੀ ਪਾ ਜਾਓ। ਚੱਲ ਲਓ ਬਾਈ, ਮਿਸਤਰੀ ਨੇ ਫੌਕਸੀ ਰਲਾਉਣੀ ਤਿਆਰ ਕਰਤੀ ਹੈ, ਲੱਗ ਗਿਆ ਭਰਨ।
ਅੱਜ ਕਰ ਦੇਣਾ।
ਪੰਗਾ ਮੀਂਹ ਦਾ, ਮਿਸਤਰੀ ਕਹਿੰਦਾ ਕਰੇ ਕਿਆ। ਮੌਸਮ ਹਾਲ ਦੀ ਘੜੀ ਫੇਰ ਵਿਗੜ ਗਿਆ, ਪਹਿਲਾਂ ਤਾਂ ਧੁੱਪਾਂ ਨਿਕਲੀ ਵੀ ਤੀ ਐਨ।
ਪੈਣਾ ਨਹੀਂ, ਗਰਮੀ ਬਹੁਤ ਹੈ।
ਪਰ ਹਵਾ ਕਾਫੀ ਚੱਲਦੀ ਆ ਹੁਣ। ਇੱਧਰ ਲੱਗੀ ਵੀ ਰਹਿ ਗਈ ਐਨ ਗੈਲ।
ਮੈਂ ਤੈਨੂੰ ਪੁੱਛਦਾ, ਮੈਂ ਗਿੱਲੀ ਹੋ ਗਈ। ਹੁਣ ਭਰਤੀ ਵਧੀਆ।
ਜਿਹੜੀ ਹੋਰ ਚੀਜ਼ ਚਾਹੀਦੀ ਹੋਈ, ਹੋਰ ਚੱਕ ਲਿਆਵਾਂਗੇ।
ਗੂੜ੍ਹੇ ਹੈ ਨਾ ਇਹ।
ਹਾਂ, ਬਣਾ ਦੇ ਇਹਨੂੰ। ਮੈਂ ਪੰਗਾ ਇਹ ਵੀ ਸਾਫ਼ ਕਰਨੀ ਔਖੀ ਹੈ ਬਾਅਦ ਵਿੱਚ, ਜਿਹੜੀ ਨਾਲ ਦੀ ਨਾਲ ਸਾਫ਼ ਹੋ ਗਈ ਉਹੀ ਆ। ਫੇਰ ਨਹੀਂ ਰੰਗ ਉਤਰਦਾ, ਮੈਂ ਦੇਖਿਆ ਤਾਂ ਛੇਤੀ।
ਤਾਂ ਅਸੀਂ ਨਾਲ ਦੀ ਨਾਲ ਕਰਨ ਦਾ।
ਹਨਾ, ਵਧੀਆ।
ਇਹੀ ਚੀਜ਼ ਫਿਰ ਨਿਕਲਦੀ ਵੀ ਨਹੀਂ ਬਾਅਦ ਚ, ਇਹ ਜੋ ਫਸ ਜਾਵੇ ਗੰਢ ਚ। ਕੱਢਣੀ ਬਹੁਤ।
ਆਉਂਦੀ ਵੀ ਕਈ ਤਰ੍ਹਾਂ ਦੀ ਆ, ਇਹ MYK ਵਾਲੀ ਆ ਤੇਰੀ।
ਪਹਿਲਾਂ ਤੇਜ਼ਾਬ ਗੈਲ ਸਾਫ਼ ਕਰੀਆਂ ਦੀਆਂ ਨਾ।
ਟਾਇਲ? ਤੇਜ਼ਾਬ ਤਾਂ ਕੱਪੜਾ ਮਾਰਿਆ ਯਾਰ।
ਗਿੱਲਾ ਕਰਕੇ।
ਜੁਆਇੰਟਾਂ ਪਰ ਨਹੀਂ ਮਾਰਿਆ, ਜੇ ਜੁਆਇੰਟ 'ਤੇ ਮਾਰ ਦੇਣਾ ਤਾਂ ਫਿਰ ਨਹੀਂ ਸੜਨਾ ਤਾਂ ਇਹਨੇ। ਦੇਖੋ, ਵੇਟ ਕਰਨਾ ਪੈਣਾ ਤਾਂ 1-2 ਦਿਨ।
ਬਰਸਾਤ ਕਰਕੇ ਹੈ ਨਾ, ਪੰਗਾ ਗਲਤ ਟਾਈਮ ਲੈ ਬੈਠੇ ਆਪਾਂ। ਚੱਲ, ਥੋੜੀ ਓ ਆ, ਭਰ ਦੋ।
ਇੱਕ ਵਾਰੀ ਇਹ ਪੈ ਜਾਵੇ ਫਿਰ ਚਾਹੇ ਮੀਂਹ ਪੈ ਜਾਵੇ, ਕੋਈ ਚੱਕਰ ਨਹੀਂ।
ਅੱਛਾ, ਬਸ ਇੱਕ ਵਾਰੀ ਭਰਨੀ ਚਾਹੀਦੀ ਆ।
ਹਾਂ, ਇੱਕ ਵਾਰੀ ਭਰ ਦੇ ਬਸ। 1-2 ਘੰਟਾ ਟਾਈਮ ਮਿਲ ਜਾਏ ਬਸ।
ਹੈਂ?
ਟਾਈਮ ਮਿਲ ਜਾਏ ਇਸੇ 1-2 ਘੰਟਾ ਬਸ।
ਬਸ ਠੀਕ ਆ, ਇੰਨਾ ਕੁ ਤਾਂ ਟਾਈਮ ਮਿਲ ਹੀ ਜਾਣਾ।
ਭਾਵੇਂ ਜਿੰਨਾ ਮਰਜ਼ੀ ਮੀਂਹ ਪਈ ਜਾਵੇ।
ਉਹ ਤਾਂ ਫਿਰ ਹੈਗਾ ਹੀ ਆ।
ਜੇ ਜੁਆਇੰਟ 'ਚ ਮੀਂਹ ਲੰਘ ਗਿਆ ਫਿਰ ਨਹੀਂ ਸੈੱਟ ਹੋਣਗੇ ਇਹ।
ਫਿਰ ਵਿੱਚ ਤੇ ਸਲਾਬ ਆਈ ਜਾਂਦੀ, ਗਿੱਲਾ ਰਹਿੰਦਾ ਨਾ, ਪਾਣੀ ਖੜ ਗਏ ਕਰਕੇ।
ਹੁਣ ਵੀ ਇਹਦੇ 'ਚ ਸਲਾਬ ਹੈਗੀ ਆ ਥੋੜ੍ਹੀ। ਬੰਦ ਕਰ ਰਹੇ ਹੁਣ ਅਸੀਂ।
ਚੱਲ ਠੀਕ ਹੈ, ਭਰੋ ਫਿਰ। ਲਾ ਦੋ ਐਨ ਇੱਕ ਨੰਬਰ। ਚਲੋ ਜੀ। ਲੋ ਵੀ ਮਿਸਤਰੀ ਲਾਇਆ ਵਾ ਉੱਪਰ, ਹੁਣ ਥੋੜੀ ਜਿਹੀ ਟਾਇਲ ਲਾਉਣ, ਬਚਦੀ ਸੀ ਟਾਇਲ। ਮੈਂ 40-50 ਕੁ ਫੁੱਟ ਹੈਗੀ, ਉੱਪਰ ਲਾ ਦੇ। ਉੱਪਰ ਲੱਗਿਆ ਵਾ ਲਾਉਣ ਮਿਸਤਰੀ। ਬਾਪੂ ਨਾਲ ਸਿਕਿਉਰਿਟੀ ਗਾਰਡ ਬਿਠਾ ਲਿਆ ਵਾ ਵੀ ਨਿਗਾਹ ਰੱਖਣੀ ਹੈ ਨਾ ਉੱਪਰ। ਹੈ ਮਿਸਤਰੀ?
ਸਤਿ ਸ੍ਰੀ ਅਕਾਲ ਜੀ।
ਤੁਹਾਡੀ ਨਿਗਾਹ ਰੱਖਣ ਨੂੰ ਬਿਠਾ ਲਿਆ ਮੈਂ ਕੁਰਸੀ ਪਰ, ਵੀ ਮਿਸਤਰੀ ਕਿਤੇ ਗਲਤ ਨਾ ਲਾ ਦੇਵੇ। ਓ ਨਿਗਾਹ ਰੱਖਣੀ ਪੈਂਦੀ ਆ।
ਆਪਕੋ ਜੀ ਰੱਖੋ, ਅਸੀਂ ਕਿਹੜਾ ਮਨਾ ਕਰਿਆ।
ਉਹੀ ਕਹਿੰਦਾ ਮੈਂ। ਲਾ ਦੇ 40-50 ਕੁ ਫੁੱਟ ਜਿਹੜੀ ਹੈਗੀ ਆ, 30-40 ਕੁ। ਨਾਲੇ ਤੁਹਾਡੇ ਕੋਲ ਗੱਲਾਂ ਤਾਂ ਮਾਰੀ ਜਾਂਦਾ, ਤੁਹਾਨੂੰ ਤੰਗ ਤਾਂ ਕਰੂੰਗਾ ਵੀ ਐਂ ਨਹੀਂ ਕਰਦੇ, ਐਂ ਨਹੀਂ ਕਰਦੇ। ਸਵਾਲ ਜਵਾਬ ਤਾਂ ਕਰੂੰਗਾ ਹੀ।
ਉਹ ਤਾਂ ਕਰਦੇ ਆ।
ਆਹੋ, ਉਹੀ ਕਿਹਾ ਵੀ ਸਵਾਲ ਜਵਾਬ ਥੋੜਾ ਮੁੱਕਣ ਦੇਣੇ ਤੁਹਾਨੂੰ। ਬਈ ਕਰੋ, ਕਰੋ, ਐਂ ਕਰੋ, ਉਹ ਕਰੋ।
ਹਾਂਜੀ।
ਲਓ ਜੀ, ਜਗਦੀਪ ਪਾਇਆ ਤੇ ਰਿਹਾ ਰੇਹ, ਪੁੱਜਿਆ ਜਗਦੀਪ ਕੋਲ। ਕਿੱਦਾਂ ਫਿਰ?
ਵਧੀਆ।
ਮੀਂਹ ਪਵਾ ਕੇ ਹਟੂੰਗਾ, ਜਿਹੜੇ ਹਾਲਾਤ ਹੋਏ ਪਏ ਆ।
ਪੈ ਜਾਵੇ ਹੁਣ ਤਾਂ ਚੰਗੀ ਗੱਲ ਆ।
ਜ਼ਿੰਕ, ਬੈਕਟੀਰੀਆ, ਪਲਾਂਟ ਗਰੋਥ, ਹਾਂ ਤੇਰੇ। ਇਹ ਦੱਸੋ ਜੀ, ਆਹ ਯੂਰੀਆ ਥੈਲਾ ਲਿਆ ਕੇ ਦਿੱਤਾ ਇਹਨੂੰ ਇੱਕ, ਕਹਿੰਦਾ ਯੂਰੀਆ ਚੱਕ ਕੇ ਲਿਆ ਘਰ ਤੇ। ਇਹ ਮੇਰਾ ਚੰਗਾ ਗੁਆਂਢੀ ਵੀ ਆ, ਮਾੜਾ ਗੁਆਂਢੀ ਵੀ ਆ, ਦੋਵਾਂ ਪਾਸੇ ਨੂੰ ਸਮਝ ਲਓ ਵੀ ਤੁਸੀਂ, ਗੁਆਂਢੀ ਵੀ ਆ ਮੇਰਾ, ਇਹ ਖੇਤਾਂ ਵਿੱਚ ਵੀ ਆਉਂ ਵੀ। ਸਮਾਨ ਸਾਡਾ ਸਾਰਾ ਸਾਂਝਾ ਏ, ਹਲ, ਤਵੀਆਂ, ਸੁਹਾਗਾ, ਜਿੰਦਾ, ਸਾਰਾ ਕੁਝ ਸਾਂਝਾ ਸਾਡਾ, ਬਹੁਤ ਵਧੀਆ ਸਾਂਝ ਚੱਲਦਾ।
ਚੰਗਾ ਹੀ ਆ।
ਪਰ ਆਹ ਇਹਦੇ ਇੱਕ ਮਾੜੀ ਆਦਤ ਆ ਵੀ ਇਹਨੇ ਕਦੇ ਸਭ ਤੋਂ ਬੜੀ ਮਾੜੀ ਆਦਤ ਆ ਇਹਦੇ ਵਿੱਚ, ਇਹਨੇ ਕਦੇ ਰੇਹ ਨਹੀਂ ਚੱਕਣਾ ਜੀ ਕਹੇ ਤੇ, ਨਾ ਡਾਇਆ ਨਾ ਯੂਰੀਆ।
ਡਾਇਆ ਤਾਂ ਵਾਧੂ ਆ।
ਆ ਹੁਣ ਚੱਕ ਲਿਆ। ਇਹਨੂੰ ਜਿੰਨਾ ਮਰਜ਼ੀ ਜ਼ੋਰ ਬੁਲਾਈ ਜਾਵਾਂ ਮੈਂ, ਇਹਨੂੰ ਸਪੈਸ਼ਲ ਫੋਨ ਕਰਦਾ ਹੁੰਦਾ ਵੀ ਚੱਕ ਲਾ, ਕਈ ਵਾਰੀ ਛੋਟ ਆ ਜਾਂਦੀ ਆ, ਇਹਨੇ ਨਹੀਂ ਮੰਨਣਾ। ਚੱਕੂਗਾ ਜਿੱਦਾਂ ਤਾਜ਼ਾ ਤਾਜ਼ਾ ਪਾਉਣੇ ਵਾਲਾ ਕੰਮ ਆ। ਹੁਣ ਮੈਨੂੰ ਕਹਿੰਦਾ ਯੂਰੀਆ ਥੈਲੇ ਦੇ 7-8, ਉਹ ਮੈਂ ਕਿਹਾ ਮੇਰੇ ਕੋਲ ਇੰਨੇ ਕਿੱਥੇ ਆ, ਮੈਂ ਤਾਂ ਛੋਟਾ ਜ਼ਿਮੀਦਾਰ ਆ। ਮੈਂ ਕਿਹਾ ਬਾਈ ਮੇਰੇ ਕੋਲ 4-5 ਹੈਗਾ। ਫੇਰ ਕਹਿੰਦਾ ਦੋ ਲਿਆ ਕੇ ਦੇ, ਤਾਂ ਹੁਣ ਇਹਨੂੰ ਦੋ ਥੈਲੇ ਲਿਆ ਕੇ ਦਿੱਤੇ ਆ। ਹੁਣ ਰੇਹ ਪਾ ਰਿਹਾ। ਹੁਣ ਤੁਸੀਂ ਦੱਸੋ ਵੀ ਚੰਗਾ ਕਿ ਮਾੜਾ? ਹਾਂ, ਸਮਾਨ ਸਾਡਾ ਸਾਂਝਾ ਚੱਲਦਾ, 10 ਸਾਲ ਹੋ ਗਏ, ਉਹਦੇ 'ਚ ਸਾਨੂੰ ਕਦੇ ਕੋਈ ਦਿੱਕਤ ਨਹੀਂ ਆਈ, ਨਾ ਸਰਵਾਉਣੇ 'ਚ ਨਾ ਕਾਸੀ 'ਚ।
ਨਹੀਂ ਕੋਈ।
ਹੈਂ?
ਤੇਰਾ ਥੈਲਾ ਦੱਬਿਆ ਤਾਂ ਨਹੀਂ ਕੋਈ ਤੇ ਸਾਰੇ।
ਲੈ, ਕਹਿੰਦਾ ਦੱਬਿਆ ਨਹੀਂ ਹੈਗਾ। ਚੱਲ ਠੀਕ ਆ। ਹਾਂ, ਪਾ ਰੇ ਆ ਥੈਲਾ ਉਧਰ ਤਾਰ ਦਵਾਓਗਾ। ਹਾਂ,
ਉਹ ਮਾੜਾ ਪਿੱਛੇ ਜਾਂਦਾ।
ਆ ਵਧੀਆ, ਇੱਕੋ ਪਾਸੇ ਤੇ ਲੈ ਜਾ ਸਿਰੇ ਤੱਕ ਫਾਂਟ। ਚੰਗਾ, ਉਹਨਾਂ ਨੇ ਵੀ ਮਲਕੀਸੀਆਂ ਬਾਈਆਂ ਨੇ ਵੀ ਕੱਲ ਇੱਕ ਨਹੀਂ ਪਾਇਆ।
ਕਿਹਨੇ?
ਮਲਕੀਸੀਆਂ ਨੇ। ਕਿਹੜਾ ਗੱਭੇ ਥੈਲਾ ਰੱਖੂਗਾ?
ਨਹੀਂ, ਮੈਨੂੰ ਉਹ ਪਰਲੇ ਖੂੰਜੇ ਰਲਾਉਣਾ ਪੈਂਦਾ।
ਉਹੀ ਤਾਂ ਚੱਕਰ, ਇੱਥੇ ਲਾ ਕੇ ਮੈਂ ਸਿਰੇ ਲਾਇਆ, ਉਧਰ ਦੀ ਮੁੜਿਆ। ਚੱਲ ਲਾਇਆ ਗੇੜਾ।
ਇਹੋ ਜਿਹਾ ਮੌਸਮ ਜਿਹੜਾ ਦੁਖਦੀ ਨਹੀਂ ਹੈਗੀ ਫਾਂਟ।
ਨਾ ਨਾ।
ਧੁੱਪਾਂ 'ਚ ਔਖਾ ਹੁੰਦਾ।
ਬੱਦਲਬਾਈ ਹੋ ਰਹੀ ਆ, ਮੀਂਹ ਦੇਖਦੇ ਆ, ਰਾਤ ਨੂੰ ਸੰਭਾਵਨਾ ਹੈਗੀ ਆ। ਅੱਜ ਰਾਜੇ ਦਾ ਬਾਜਰਾ ਵੱਢ ਹੋ ਗਿਆ, ਉਹਨੇ ਪਵਾ ਦੇਣਾ ਹੁਣ। ਉਦਣ ਦਾ ਉਹ ਇੱਕ ਲੱਤ ਭਾਰ ਖੜਾ ਤਾ ਉਹ, ਅੱਜ ਉਹਦਾ ਨਿਬੜ ਗਿਆ ਹੁਣ। ਲਓ ਜੀ, ਟਾਈਲਾਂ ਤੋਂ ਨਿਬੇੜ ਗਏ ਅੱਜ, ਮਸਾਂ ਗਏ ਆ। ਮੀਂਹ ਦਾ ਹੀ ਡਰ ਰਹਿੰਦਾ ਤਾ ਵੀ ਖਬਰੇ ਮੀਂਹ ਆ ਜਾਣਾ, ਅੱਧ ਵਿਚਾਲੇ ਰਹਿ ਜਾਣਾ। ਯਾਰ ਲਾ ਕੇ ਟਾਈਲਾਂ ਜਿੰਨੀਆਂ ਕੁ ਲਾਉਣੀਆਂ, ਉਰੇ ਲਾਉਣਾ ਘਾਹ, ਵਿੱਚ ਲਾਵਾਂਗੇ ਦੋ ਤਿੰਨ ਫਲਾਂ ਵਾਲੇ ਦਰਖਤ। ਘਾਹ ਲਾ ਕੇ ਇੱਧਰ ਲੌਕਟ ਲਾਵਾਂਗੇ ਤੇ ਫੌਕਸੀ ਭਰ ਕੇ ਨਿਬੇੜ ਗਏ ਐਨ ਵਧੀਆ ਬਣਾ ਕੇ। ਇੰਨੀ ਕੁ ਟਾਇਲ ਲਾ ਲਈ, ਇੱਧਰ ਲੌਕਟ, ਇੱਧਰ ਘਾਹ ਲਾਵਾਂਗੇ। ਆ ਚੱਕਦੇ ਆ ਰੂੜਾ ਰੂੜਾ, ਕੱਲ੍ਹ ਨੂੰ ਸਾਫ਼ ਕਰਦੇ ਆ। ਹੁਣ ਸਾਫ਼ ਕਰਕੇ ਐਨ ਵਧੀਆ ਬਣਾ ਕੇ ਇਹਨੂੰ ਕਿਆਰੀਆਂ ਕਿਊਰੀਆਂ ਜੀਆਂ, ਆਲੇ ਦੁਆਲੇ ਦਰਖਤ ਲਾ ਦਾਂਗੇ, ਇੱਧਰ ਘਾਹ ਲਾ ਦਾਂਗੇ। ਕੱਲ੍ਹ ਨੂੰ ਕਰਦੇ ਆ ਹੁਣ ਇਹੀ ਕੰਮ। ਚਲੋ ਠੀਕ ਆ ਜੀ, ਹੁਣ ਚੱਲਦੇ। ਮਲਕੀਤ ਬਾਈ ਦਾ ਫੋਨ ਆਇਆ ਤਾਂ ਕਹਿੰਦਾ ਆ ਜਾ। ਮੈਂ ਚੱਲ ਕੋਈ ਨਹੀਂ, ਆਉਂਦੇ ਉੱਥੇ ਨੂੰ, ਉਹਦੇ ਕੋਲੋਂ ਚੱਲਦੇ ਆ। ਹਾਂ ਬਾਈ, ਭੋਲੂ ਬਾਈ।
ਰੇਹੜੀ ਸਾਲੀ ਮਹਿੰਗੀ ਲੱਗਣੀ ਆ।
ਉਹ ਮਹਿੰਗੀ ਨਹੀਂ ਲੱਗਦੀ, ਇੱਧਰ ਨੂੰ ਦੇਖ ਲਾ ਜਾ।
ਹਾਂ, ਸਤਿ ਸ਼੍ਰੀ ਅਕਾਲ।
ਆ ਫੇਰ ਤੋੜ ਲਿਆ ਆ।
ਤੁਸੀਂ ਦਵਾ ਦਿਓ ਨਵਾਂ।
ਉਹ ਆਏਂ ਕਰਦੇ ਆ, ਰੇਹੜੀ
ਟੁੱਟਣਾ ਹੀ ਆ ਹੁਣ।
ਨਾ ਅਸੀਂ ਦਵਾਈਏ ਹੁਣ ਇਹਨੂੰ।
ਜਦ ਤੇਰੀ ਰੇਹੜੀ ਟੁੱਟ ਸਕਦੀ ਹੈ।
ਹਾਂ, ਇਹ ਟੁੱਟ ਸਕਦਾ।
ਰੇਹੜੀ ਗਿਆ ਟੁੱਟੀ, ਮੁੰਡਾ ਚਲਾਈ ਜਾਂਦਾ ਤਾ। ਉਹ ਟੁੱਟ ਗਿਆ ਮੂਹਰੇ ਤੇ ਤੇਰਾ, ਕਿਆ ਕਹਿੰਦੇ, ਚਿਮਟਾ ਉੱਪਰ ਨੂੰ ਗਿਆ ਉਹ। ਯਾਨੀ ਦੋਨੋਂ ਬਚ ਗਿਆ ਉੱਥੇ ਹੀ ਮੋੜ ਪਰੇ ਮੁੜਦੀ ਸਾਰ।
ਸਵੇਰ ਦੀ ਗੱਲ।
ਕੱਲ ਸਵੇਰੇ।
ਕੱਲ ਹੋਇਆ ਹਾਦਸਾ, ਮੈਂ ਦੇਖਿਆ ਸੜਕ ਪਰ ਜਾਂਦੇ।
ਮੈਂ ਕਿਹਾ ਬੰਦਾ ਹੈ ਨਹੀਂ ਕੋਈ, ਸੱਟ ਵੱਜ ਗਈ ਕਿਸੇ ਦੇ, ਪਰ ਬਚਾਅ ਹੋ ਗਿਆ।
ਤੁਸੀਂ ਸਾਡੇ ਮੋਟਰਸਾਈਕਲ ਪਰ ਗਰਾਉ ਹੈ।
ਮੈਂ ਇਹ ਕਹਿੰਦਾ
ਇਹਨਾਂ ਪਰ ਗਰਾਉ ਹੈ ਸਾਲਾ।
ਗਰਾਓ ਕਾਹਦਾ? ਸਟਾਰਟ ਤਾਂ ਹੁੰਦਾ ਨਹੀਂ ਤੇਰਾ।
ਲਿਆ ਗਰਾਉ ਹੈ।
ਗਰਾਹ ਕਿਆ ਯਾਰ, ਉੱਥੇ ਤੇ ਪਲੱਗ ਬਦਲਿਆ ਐ, ਸਟਾਰਟ ਹੋਇਆ, ਪਿੰਡ ਤੱਕ ਆਇਆ, ਦਲਵੀਰ ਦੇ ਘਰ ਕੋਲ ਆ ਕੇ ਬੰਦ ਹੋ ਗਿਆ।
ਇਹਨੂੰ ਕੱਲ ਨੂੰ ਦੋਹਾਂ ਨੂੰ ਲਾਦਾ ਸਕੰਜੇ ਮਾ ਨਵਾਂ ਲਿਆ ਇੱਕ, ਫਿਰ ਦੋ ਕਟਾਇਆ
ਆਉਂਦਾ ਆਉਂਦਾ ਹੀ।
ਕਿੰਨਾ ਮਾਡਲ ਹੈ ਇਹ?
ਵਿੱਚ।
ਕਿੰਨਾ
ਅਰੇ ਫੇਰ ਵੀ ਬਹੁਤ ਪੈਸੇ ਪਏ ਨੇ,
ਰੰਗ ਹੋ ਗਿਆ।
ਨਹੀਂ, ਕਿੰਨਾ ਮਾਡਲ ਹੈ? ਕਿੰਨਾ ਮਾਡਲ ਹੈ?
ਪੈਸੇ ਪਏ ਇਸ ਤੇ।
ਇਹ 13 ਮਾਡਲ ਹੈ ਜੀ, ਉਹ 15 16 ਮਾਡਲ।
ਇਹ 13 ਏ, ਦੂਆ 15 16 ਮਾਡਲ ਆ। ਆ 7 ਮਾਡਲ ਖੜਾ ਕੋਲ।
ਕਿੰਨੇ ਪੈਸੇ ਦੇਣੇ ਇਹਦੇ ਬੋਲ?
ਵੇਚਣੇ ਥੋੜੋ ਹੈ, ਕੱਲ ਨੂੰ ਕਰਾ ਦੇਣਾ ਮੈਂ ਕੰਮ।
ਪੈਸੇ ਤਾਂ ਜੋ ਲੈਣੇ ਨਹੀਂ।
ਲੈਣੇ ਕਾ ਤੇ ਨਹਿਰ 'ਚ ਜਾਣੇ ਆ ਇਹ, ਜਦੋਂ ਗੁੱਸਾ ਆ ਗਿਆ ਇਹਨਾਂ ਨੂੰ।
ਉਹ ਰੇੜੀ ਬਣਾ ਦਿੰਦੇ ਆ, ਨਾਲੇ ਕੱਖ ਕਢਾਉਣੇ ਨਾਲੇ ਆਪਣਾ ਮਾਸਟਰ ਨੂੰ ਆਪਣਾ ਦੋਏ ਚਣੇ ਬੈਠੇ ਉੱਪਰ ਰੇੜੀ ਦੇ ਚੱਲ।
ਉਹ ਰੇੜੀ ਨੂੰ ਕੀ ਕਰੂੰਗਾ ਜੇ ਸਟਾਰਟ ਹੋਊ ਤਾਂ ਏ।
ਨਾ ਸਾਲੀ ਚਾਹੀਦੀ ਹੈ ਰੇੜੀ,
ਉਹਦਾ ਬਾ ਫਾਇਦਾ ਰੇ ਦਾ ਫਾਇਦਾ ਰੇ
ਰੇ ਰੂ ਆਪਣਾ ਲੱਦ ਲੈ ਜਾ।
ਪੰਜ ਛੇ ਥੈਲੇ ਲੈ ਜਾਂਦੀ ਆ, ਜਿਵੇਂ
ਅੱਛਾ, ਅੱਜ ਫੇਰ
ਜਿਹੜਾ ਕੱਖ
ਟਰੈਕਟਰ ਵਾਲੇ
ਜਵਾਬ ਦੇ ਗਏ ਦੋਹੇ।
ਜਾਂਦੀ ਆ 10 ਥੈਲੇ ਤੱਕ ਲੈ ਜਾਂਦੀ ਆ ਉਹ, 10 ਥੈਲੇ।
ਹਾਂ ਥਣੇ ਜਗਾੜ ਜਾਂ ਦਵਾ ਦੇ ਰੇੜੀ
ਕਿੰਨੇ?
ਸਾਲਾ ਮੂੰਹ ਦਾ
10
ਨਕਸਾ।
10 ਆਹੋ, ਨਹੀਂ 10 ਮੈਂ ਘੱਟ ਤੇ ਘੱਟ ਗਏ।
15 18 ਥੈਲੇ।
ਓਏ ਪਿੰਕੀ ਕੋਲੋਂ ਹੈ ਲੈ ਲਵੇ, ਤੇਰਾ ਕਮਾਲਪੁਰੀਏ ਕੋਲ ਬੈਟਰੀ ਵਾਲਾ ਬੈਟਰੀ ਵਾਲਾ
ਉਹ ਸਭ ਤੋਂ ਵਧੀਆ, ਉਹ ਸਭ ਤੋਂ ਵਧੀਆ।
ਲਿਆਓ ਤਾਂ ਫਿਰ ਚਲੇ ਜਾਓਗੇ ਨਾ, ਕੋਈ ਨਹੀਂ ਕੱਢਦਾ।
ਠੀਕ ਹੈ ਉਹਦਾ ਬਹੁਤ ਵਧੀਆ ਉਹ 1.75 ਲੱਖ ਦਾ।
2 ਲੱਖ ਰੁਪਏ ਦਾ ਇਹ, ਉਹਦਾ ਇਕੱਠਾ ਕਰਕੇ ਲਿਆਓਗੇ ਨਾ ਕੋਈ ਤੇ। ਉਹ 2 ਲੱਖ ਰੁਪਏ ਦਾ ਉਹ।
ਆ ਠੀਕ ਹੈ ਸਮਾਂ ਤੇ ਸਾਲੀ ਸਭ ਤੇ ਲੋਟ ਹੈ।
ਘੁਮਾਰਾ ਵਰਗਾ ਟੈਂਪੂ ਲਵੇ ਹੈ,
ਆਹ ਠੀਕ ਹੈ ਇੱਧਰ ਐ ਲੈ
ਵਧੀਆ।
ਬਹੁਤ ਲੋਟ ਹੈ,
ਲਵੇ।
ਆਹੋ ਹੀ ਲੈ ਲਾ।
ਇਹ ਜਿਹਾ ਲਵੇ ਆਪਣਾ।
ਆ ਗੱਡੀ ਲੈਣੀ ਆ ਹੁਣ ਮਲਕੀਤ ਬਾਈ ਨੇ ਕਹਿੰਦਾ ਲੈ।
ਵੀਡੀਓ ਬਣਾ ਦਿੰਦੇ ਚੱਲ ਤੇ
ਨਹੀਂ ਨਹੀਂ ਜੀ, ਸਰਦਾ ਨਹੀਂ ਹੈਗਾ,
ਇਹ ਤਾਂ ਛੋਲੇ ਵੀ ਖਾਣੇ ਆ।
ਰੇੜੀ।
ਹਨੇਰਾ ਜਾਂਦਾ, ਇੱਕ ਮੋਟਰਸਾਈਕਲ ਖੜ ਜਾਵੇ।
ਪਤਾ ਕਿੰਨੇ ਔਖੇ ਰਹੇ 4 ਤੇ 5 ਦਿਨ ਇਹ।
ਆ ਹੁਣ ਤਾਂ ਲੈ ਗਿਆ ਤਾਂ ਮੈਂ ਉੱਥੇ ਨੂੰ,
ਦੋ ਹੀ ਖੜ ਕੇ ਤੇ
ਅੱਛਾ,
ਇਹਦਾ ਸਾਰਾ ਕੁਝ ਤੋੜਤਾ, ਪਲੱਗ ਵੀ ਤੋੜਤਾ ਇੱਧਰਲਾ, ਪਤਾ ਨਹੀਂ ਕਾਹ ਪਰ ਸਿੱਟਿਆ ਹੋਇਆ ਟੁੱਟਾ ਲਿਆ ਕੇ
ਗਿਰਿਆ ਕਿੱਥੇ ਆ?
ਘਰੇ ਖੜਾ ਖੜਾ ਗਿਰ ਗਿਆ।
ਘਰਾਂ ਕੱਚਾ ਵੀ ਐ ਨਹੀਂ ਕਿਤੇ।
ਘਰਾਂ ਪੱਚੀ ਕੱਚੇ ਜੇ ਗਮਲਿਆਂ ਪਰ ਸਿੱਟਿਆ, ਪਰਾ ਗਮਲਾ ਵੀ ਭੰਨਿਆ।
ਇਹ ਤਾਂ ਬਹੁਤ ਨੁਕਸਾਨ ਕਰਿਆ।
ਪਰੀ ਨਦੀ ਵਿੱਚ ਚਰੀ ਦੀ
800 ਰੁਪਏ ਦਾ ਮੂੰਹ ਭੰਨਿਆ, ਪਲੱਗ ਭੰਨਿਆ 150 ਦਾ ਉਹ।
ਹਾਂ,
1000 ਰੁਪਿਆ ਹੋ ਗਿਆ।
ਖਾਧੀ ਪੀਤੀ ਜੀ ਕਾ ਪਤਾ ਲੱਗ ਰਹਾ ਹੈ, ਕਹੇ ਕਰੋ।
ਆ ਸਾਰੇ ਹੀ ਆ ਦੇਖਾ, ਸਾਰਾ ਹੀ ਤੋੜਤਾ, ਦੇਖਾ ਸਾਰਾ ਤੋੜਤਾ ਸਾਲਾ।
ਇਹ ਤਾਂ ਖਾਧੀ ਪੀਤੀ ਵੀ ਨਹੀਂ ਹੈਗੀ ਹਲੇ। ਆ ਦੇਖ ਲੈ, ਆ ਸਾਰਾ ਲਾਤਾ।
ਲੈ ਲੈ
ਚੱਕ ਦੇ ਨਹੀਂ
ਉਹ ਮੈਂ ਵਖਾ ਉੱਥੇ ਮੰਡਵਾ ਡੇਢ ਲੱਗਾ।
ਚੱਲ ਇਹਦਾ 200-250 ਦਾ।
ਕਹਿੰਦਾ 200-250 ਦਾ।
800 ਦਾ।
ਆ
ਆਹਾ ਮੈਂ
ਹਾਂ
ਓਰੀਜਨਲ ਪਵਾ, ਓਰੀਜਨਲ ਪਵਾਇਆ ਤਾਂ ਮੈਂ
250 ਦਾ ਪਵਾ ਕੇ ਲਏ ਆ।
ਲੈ ਲੈ ਤੇਰੀ ਲੈਟ ਠੀਕ ਹੁੰਦੀ ਹੈ।
ਆ ਢਾਈ 250
ਉਹ ਰੇੜਾ ਨਾ ਨਾ ਪਾਓ, ਪਤਾ ਨਹੀਂ ਕਿਆ ਟੁੱਟ ਜਾਣਾ ਇਹ।
ਚਾਰ ਤੋੜ ਤੇ ਪਹਿਲਾਂ ਤਾਂ ਲਿਆ ਤਾਂ ਮੈਂ ਬਚਾਅ ਹੋ ਜਾਊਗਾ।
ਤੇ 2000 ਲੈ ਕੇ ਰੱਖੋ ਇਹ ਜੇ।
ਨਹੀਂ ਨਹੀਂ,
ਤੇ ਹੋਰ ਕਰੇ ਤੇ ਮੂਹਰੇ ਤਾਂ ਉਹਦਾ ਸਰੀਏ ਦੇ ਜਾਲ ਬਣਵਾ
ਆਹੋ ਚਾਹੀਦਾ ਚੱਲ ਤੇ
ਯਾ ਤੇ ਜਾਲ ਬਣਵਾ ਲਓ ਮੂਹਰੇ ਤੇ ਸਰੀਆਂ ਦਾ।
ਦੇਖ ਇਹਦਾ ਮੀਟਰ ਇਹਦਾ ਨਹੀਂ ਸਹੀ ਚੱਲਦਾ ਕੋਈ।
ਹਾਂ,
ਇੱਕ ਚੌਰਸ ਦੀ ਲਾਈਟ ਲਾ ਲੈਣੀ ਬਸ, ਕਈ ਟਰੈਕਟਰ ਪਿੱਛੇ ਹੈ ਲਾਈਟ ਹੀ ਚਾਹੀਦੀ ਮੂਰੇ। ਗਰਦਨ ਜੀ ਸਾਲੀ ਟੁੱਟਦੀ ਹੈ ਗਿਰਦਾ।
ਉਹ ਯਾਰ, ਉਹ ਚਾਰਜਿੰਗ ਵਾਲੀ ਲਾ, ਚਾਰਜਿੰਗ ਵਾਲੀ।
ਉਹੀ ਜਾਲੀ ਜੀ ਬਣਵਾ ਲਓ ਪਿੱਛਾ
ਹੈ ਬਾਈ, 1800 ਰੁਪਏ ਦਾ ਸਾਈਕਲ ਲੈ ਕੇ ਖੜਾਤਾ, ਕਹਿੰਦਾ ਹੁਣ ਸਾਈਕਲ ਚਲਾਏ ਕਰਨਾ।
ਹੋਰ ਕਿਆ।
ਯਾਰ।
ਟਰੈਕਟਰ ਬੈਕ ਲਾਉਣ ਲੱਗੇ ਨੇ ਰਿੰਮੇ ਮਚੋ ਤੋਂ ਪਿੱਛੇ ਦੇਖਿਆ ਨਹੀਂ, ਚੱਕ ਕੇ ਟਰੈਕਟਰ ਦੇ ਮੂਹਰੇ ਖੜਾਤਾ। ਮੈਂ ਵੀ ਨਹੀਂ ਗੌਰ ਕਰੀ, ਮੈਂ 10 15 ਦਿਨ ਬਾਅਦ ਦੇਖਿਆ ਵਾ ਨਾਲ ਸਾਈਕਲ ਨੂੰ ਕਿਆ ਹੋ ਗਿਆ। ਕਹਿੰਦਾ ਮੇਰੇ ਤੇ ਟੁੱਟ ਗਿਆ। ਮੈਂ ਕਹਿੰਦਾ ਦੱਸਿਆ ਹੀ ਨਹੀਂ, ਆਏ ਮੇਰੇ ਐਲ ਬਣਾਤਾ ਉਹਦਾ, ਉਹ ਖੜਾ ਉਤਰੇ ਟੁੱਟਿਆ ਹੋਇਆ।
ਲੈ।
ਇੱਕ ਦਿਨ ਨਹੀਂ ਚਲਾਇਆ, 1800 ਰੁਪਇਆ ਲੱਗ।
ਕਹੀ ਜਾ।
ਹਾਈ।
ਮੈਂ ਤਾਂ ਦੋ ਤਿੰਨੇ ਖੜ ਗਏ।
ਮੈਂ ਕਿਹਾ ਮੇਰੇ ਕੋਲ, ਮੈਂ ਕਿਹਾ ਪੈਟਰੋਲ 500 ਦਾ ਪੈਟਰੋਲ ਹਫਤਾ ਕੱਢਦਾ ਨਹੀਂ।
ਮੈਂ ਕਰ ਲਾ ਹੀਲਾ ਜੇ ਹੁੰਦਾ ਸ਼ਾਮ ਥਾਈ।
ਲੈ, ਇਹਦੇ ਕੋਲ ਤਾਂ ਹਫਤਾ ਗਿਆ, ਇਹਦੇ ਕੋਲ 4 ਦਿਨ ਨਹੀਂ ਕੱਢਦਾ।
ਤੇ ਕਿਹੜੇ ਮੇਰੇ ਵੀ ਖਾਸੇ ਹੈ।
ਤੇਰੇ ਆ ਚ ਉਰੇ ਲੋਕਲ ਆ, ਇਹਦਾ ਮੰਡ 11 ਕਿਲੋਮੀਟਰ ਪੈਂਦਾ ਸੀ ਦੇਖਿਆ ਉਦਣ।
ਚਲਾਈ
ਇਹ ਤਾਂ ਹੈ।
12 ਕਿਲੋਮੀਟਰ ਆਉਣ ਜਾਣ ਇੱਕ ਗੇੜਾ। ਬਾ ਹੁਣ ਤੂੰ ਦੇਖ ਲੈ, ਦਿਹਾੜੀ ਦੇ 4 ਗੇੜੇ ਹੋ ਗਏ।
ਜਿਹੜਾ ਤਿੰਨ ਤਿੰਨ ਵੀ ਬੈਠਣੇ ਤਿੰਨ ਤਿੰਨ ਵੀ ਹੋ ਜਾਂਦੇ ਆ, ਤਾਂ ਨਵਾਂ ਹੀ ਹੈ ਭੋਲੂ।
ਉਹ ਭੋਲੂ ਕੁਝ ਵੀ ਨਹੀਂ ਚੱਲਿਆ ਇਹਦਾ, ਇਹ ਮੀਟਰ ਦਾ ਦੇਖ ਲੈ ਇਹਦਾ
ਚੱਲਦਾ ਤਾਂ ਵਧੀਆ ਜੀ।
ਸਟਾਰਟ ਤਾਂ ਹੋ ਗਿਆ ਇਹ।
ਸਟਾਰਟ ਇਹਦਾ ਹੁਣ
ਇਹਦਾ ਸਟਾਰਟ ਹੁੰਦਾ, ਦੂਆ ਨਹੀਂ ਸਟਾਰਟ ਹੁੰਦਾ।
ਇਹਦਾ ਸਟਾਰਟ ਹੁੰਦਾ।
ਗੱਲ ਤਾਂ ਲੈਟ ਦੀ ਕਰਦੇ।
ਜਿਹੜਾ ਦੂਆ ਏ।
ਇਹਦਾ ਪਲੱਗ ਟੁੱਟ ਗਿਆ ਤਾਂ ਮੈਂ ਇਹਨੂੰ ਚਾਲੂ ਕਰਾ ਲਾ। ਨਹੀਂ ਵੀ ਖੜ ਗਿਆ ਅੱਜ।
ਇਹ ਗਿਰਿਆ ਕਿੱਧਰ ਨੂੰ? ਐਂ ਗਿਰਿਆ ਤਾਂ ਐਂ ਗਿਰਿਆ ਤਾਂ।
ਉਹ ਆਏ ਖੜਾ ਤਾਂ ਯਾਰ, ਇਹ ਇੱਧਰ ਸਟੈਂਡ ਕਿੰਨੂੰ ਖੜਾ ਤਾਂ ਨਾ ਇਹ। ਮੈਂ ਭਰੀ ਚੱਕਣ ਲੱਗਿਆ ਐ, ਭਰੀ ਤਾਂ ਚੱਕਣ ਲੱਗਿਆ ਸਾਲਾ ਇੱਧਰ ਨੂੰ ਗਮਲਾ ਪਿਆ, ਗਮਲੇ 'ਤੇ ਗਿਰਿਆ।
ਉਹ ਇਹ ਚੱਕਰ ਦੱਸਾਂ ਕਿਆ ਏ? ਉਹ ਬਾਈ, ਉਹ ਇਹਦੇ ਪਰ ਹੈਗਾ ਗਰੋ ਮੋਟਰਸਾਈਕਲ ਪਰ। ਇਹ ਜਿੱਦਣ ਉਰੇ ਸਟਾਰਟ ਕਰਿਆ, ਉਦਣ ਮਾਸੜ ਦੀ ਲੱਤ ਤੋੜ ਦਿੱਤੀ। ਉਹ ਕੰਧ ਨਾਲ ਵੱਜਿਆ ਤਾਂ ਖੜਾ ਹੋ ਗਏ। ਇਹ ਸਾਲਾ ਤੋੜ ਟੁੱਟਦਾ ਹੀ ਆ ਉਦਣ ਦਾ।
ਤੁਸੀਂ ਕੁਛ ਨਾ ਕਰੋ ਇਹਨੂੰ, ਕੁਛ ਨਾ ਕਰੋ ਇਹਨੂੰ, ਜਲ ਪ੍ਰਵਾਹ ਕਰੋ।
ਨਹੀਂ, ਚੱਲਦਾ ਤਾਂ ਵਧੀਆ ਏ।
ਹਾਂ,
ਇਹਦੇ ਲਾਈਟ ਲਾ ਦੇਣੀ ਚਿੱਟੀ ਜੀ ਇੱਕ ਬੱਸ ਲਿਆ ਕੇ ਮੱਥੇ 'ਤੇ ਖੋਲ ਕੇ ਰੱਖ ਦੇਣਾ
ਆਈ ਜੀ ਲਾ ਦੇ ਆਹ।
ਲਾਈਟ ਖੋਲ ਕੇ ਰੱਖੋ, ਦਿਨ ਦਿਨ
ਸਾਰਾ ਕੁਝ ਖੋਲ ਦੇਣਾ ਯਾਰ
ਮੈਂ ਤਾਂ ਇਹ
ਪਾਵਰ
ਉਹ ਬਾਅਦ
ਝਾੜੀ ਬੰਦ ਮਗਿਆ ਜੇ
ਆਉਂਦੀ ਹੈ ਹੁਣ।
ਮੀਟਰ ਮੂਟਰ ਨਹੀਂ ਨਹੀਂ, ਇਹ ਪਿਛਲੇ ਸਾਲ ਕਾਲਾ ਕੱਪੜਾ ਬੰਨਿਆ, ਨਦੀ ਟੁੱਟ ਗਈ ਸੀ।
ਹੁਣ
ਲੈ, ਬਹੁਤ ਦਿਨ ਬੰਨ ਕੇ ਰੱਖੇ ਨੇ ਕਾਲਾ ਕੱਪੜਾ, ਬਹੁਤ ਦਿਨ ਬੰਨ ਕੇ ਰੱਖਿਆ ਇਹਨਾਂ ਨੇ ਕਾਲਾ ਕੱਪੜਾ ਇਹਦੇ ਪਰ।
ਹੁਣ ਨਹੀਂ ਹਰੇਕੇ ਕਹੀ ਕਹਿੰਦਾ ਮੀਂਹ ਮੰਗਦਾ, ਮੀਂਹ ਮੰਗਦਾ। ਮੈਂ ਨਹੀਂ, ਹੁਣ ਨਹੀਂ ਬੰਨਣਾ।
ਤੇ ਰਾਤ ਨੂੰ ਲਾਈਟ ਆਉਂਦੀ, ਦਿਨ ਦਿਨੇ ਆਉਂਦੀ ਹੈ।
ਆਹ ਸਾਈਡ ਦੇ ਵੀ ਟੁੱਟ ਗਿਆ ਸਾਰੇ ਹੀ ਆਹ।
ਹੁਣ ਵੀ ਕੋਈ ਬੰਨਣਾ ਪੈਣਾ ਇਹਦੇ ਪਰ।
ਨਵਾਂ ਹੀ ਲਿਆ ਹੁਣ, ਤੂੰ ਦੇਣ ਲੱਗ ਗਿਆ।
ਕੁਝ ਨਹੀਂ ਬੰਨਣਾ ਹੈਗਾ ਯਾਰ ਇਹਦੇ ਪਰ।
ਲੈ ਨਵਾਂ ਲਾਤਾ ਆ ਜਾਣਾ।
ਇਹਨੂੰ ਤਾਂ ਨਾ ਮੈਂ ਖੋਲ ਕੇ ਸਾਰਾ ਹੀ ਇਹਦੇ ਮੀਟਰ ਮੂਟਰ ਜੇ
ਕਿੰਨੇ ਕੁ?
ਇੰਨੇ ਦਾ ਲੱਖ ਦਾ ਆਉਂਦਾ ਹੋਣਾ ਘੱਟ ਦੇ ਘੱਟ।
ਪੱਟ ਕੇ, ਤਾਰਾਂ ਦਾ ਗੁੱਛਾ ਚੇਪੀ ਮਾਰ ਕੇ ਮੂਰੇ ਬੜੀ ਲਾਈਟ ਲਾ ਦੇਣੀ ਬਸ ਇੱਕ ਗੋ।
ਫੇਰ ਗੋਲ ਉਹ ਨਵਾਂ ਕਿਆ ਕਰੂਗਾ?
ਹਾਂ, ਚਿੱਟੀ ਲਾਈਟ, ਚਿੱਟੀ ਲਾਈਟ ਲਾ ਦੇਣੀ ਬਸ,
ਨਵਾਂ ਵੀ ਸਾਡੇ ਦਾ ਤਾਂ ਮਹੀਨੇ ਮੈਂ ਹੀ ਹੋ ਜਾਣਾ ਉਹਨੇ।
ਚੱਲ ਐਂ ਕਰ, ਪੁਰਾਣੇ ਲਿਆਉਂਦੇ ਆਪਾਂ, ਮੈਂ ਵੀ ਲਿਆਉਣਾ, ਮੈਂ ਵੇਚਣ ਵਾਲਾ।
ਚਿੱਟੀ ਲਾਈਟ। ਲੈ,
ਆ ਪੁਰਾਣੇ ਸਾਡੇ ਤਾਂ ਇਹੋ ਹੈ।
ਨਹੀਂ ਤਾਂ ਚੱਜ ਦਾ ਦੂਜਾ ਮਾਡਲ ਆ ਜਿਹੜਾ
ਜਿਹੜਾ ਚੱਜਦਾ ਤਾਂ ਹੈ ਬਈ
ਨਵੇਂ ਦਾਦਾ ਦਾ ਵੀਰਾਂ ਨੂੰ।
19 18 19 ਮਾਡਲ।
ਪੰਮੇ, ਜਿਹੜਾ ਚੱਜਦਾ ਮੋਟਰਸਾਈਕਲ ਦਾ ਮਾਮੇ ਵਾਲਾ ਹੁਣ ਦਵਾਤਾ ਝੱਲੀ।
ਲੈ ਆਚੇ ਉਹਦਾ ਤੂੰ ਪੁੱਛ ਨੇ ਮੇਰੇ ਕਿਆ ਕਿੰਨਾ ਧੋਖਾ ਕਰਿਆ।
ਮੈਂ ਮੇਰੇ ਕਰਿਆ ਪੁੱਛ ਲਾ ਬੈਠਾ ਮੂੰਹ ਪਰ।
ਉਹ ਤੂੰ ਤਾਂ ਫੇਰ ਦੂਰ ਆ।
ਮੈਂ ਬਥੇਰਾ ਕਹੀਗਾ, ਮੈਂ ਕਿਹਾ ਚੱਲ ਚੱਲੀਏ, ਚੱਲ ਚੱਲੀਏ, ਇਹ ਨਹੀਂ ਗਿਆ।
ਉਹ ਮੈਂ ਤਾਂ ਹੁਣ ਨਾਲੇ ਹੋਰ ਘੱਟ ਲੈ ਕੇ ਆਉਣਾ ਦੋਨਾਂ ਤੇ।
ਫੇਰ ਇਹ ਨਹੀਂ ਤੁਰਿਆ ਮੇਰੇ ਗੱਲ।
ਉਹ ਜੱਟ ਸਾਲਾ ਸੜਿਆ ਜਿਹਾ ਲੱਗਦਾ ਤਾ ਜਾਂ ਉਹਨੇ ਧੋਤਾ ਨਾ ਮੋਟਰਸਾਈਕਲ ਸਾਢੇ ਬੱਤੀ ਦਾ ਦਿੱਤਾ ਉਹਨਾਂ ਨੇ 19 ਮਾਡਲ।
ਲੈ ਹੱਦ ਹੋ ਗਈ ਯਾਰ।
ਉਹ ਜਦ ਧੋ ਧੂ ਕੇ ਜਦ ਲੈਣ ਗਏ, ਧੋਤਾ ਐ ਆ ਸ਼ੀਸ਼ੇ ਵਾਂਗੂ। ਮੈਂ ਤਾਂ ਸਾਲਾ ਨਵਾਂ ਏ।
ਤੂੰ ਧੋਖਾ ਖਾ ਗਿਆ, ਮੈਂ ਤਾਂ ਹੈਰਾਨ ਆ ਦੱਸ।
ਮੈਂ
ਉਹ ਨਾਲੇ ਰਿਸ਼ਤੇਦਾਰਾਂ ਕੋਲ ਚੀਜ਼ ਛੱਡੀ ਦੀ ਚੱਲਿਆ ਬਈ ਨਹੀਂ ਦਾ, ਉਹ ਵੀ ਨਾਨਕਿਆਂ ਕੋਲ।
ਚੱਲਿਆ ਹੀ ਨਹੀਂ ਤਾਂ।
ਆਹ
ਅੱਜ ਹੌਡੀ ਲੈ ਕੇ ਚੱਲ ਗਏ ਆ, ਮੈਨੂੰ ਲੱਗਦਾ ਹੌਡੀ ਲੈ ਗਏ।
ਔਡੀ ਨਹੀਂ ਔਡੀ।
ਔਡੀ ਉੱਡੀ ਨਹੀਂ ਪਤਾ ਜਿਹੜੀ, ਮੈਨੂੰ ਨਹੀਂ ਪਤਾ ਜੀ।
ਆਡੀ ਆਡੀ
ਨਾਲੇ ਪਤਾ ਹੈ, ਨਾਲੇ ਕਹੀ ਜਾਂਦਾ, ਨਾਲੇ ਕਹਿੰਦਾ ਪਤਾ ਨਹੀਂ।
ਹੁਣ ਡਾਕਟਰ ਕੋਲ ਜਾਂਦੇ ਆ, ਮੁਰਲੇ ਅੱਖਰ ਮਾੜਾ ਜਿਹਾ ਦੇਖ ਕੇ ਬਾਹਰ ਮੁਰਲਾ ਅੱਖਰ
ਉਹ ਕੜੇ ਦੇਖ ਲੇਗਾ, ਕੜੇ ਬਸ ਇਹ ਆਉਡੀ ਹੈ ਕਿਆ ਹੈ?
ਆ ਦੇਖ, ਆ ਦੇਖ ਇੱਧਰ ਆ ਦੇਖ,
ਤਾਂ ਆਡੀ ਜ਼ਰੂਰ ਕਹਿੰਦਾ, ਕੜੇ ਵਾਲੀ ਕਹਿੰਦਾ, ਕੜੇ ਵਾਲੀ।
ਕੜੇ ਅਗਲਾ ਮਰੂ ਪਰ ਕੜੇ ਅਗਲਾ ਮਰੂਤੀ ਪਰ ਵੀ ਲਵਾਈ ਫਿਰਦਾ ਮੂਹਰੇ ਹੁਣ।
ਕੜਿਆਂ ਵਾਲੀ, ਪੰਜ ਕੜਿਆਂ ਵਾਲੀ, ਚਾਰ ਕੜਿਆਂ ਵਾਲੀ ਹੈ।
ਉਹਨੂੰ ਪੰਜ ਸਾਈਡ ਨੂੰ।
ਇਹਦੇ ਦਾ ਬੁਲਟ ਦਾ ਕਿਹਦੇ ਕੋਲ? ਇਹਨਾਂ ਕੋਲ
ਕਿੰਨੇ
ਲੈ ਹਾਂ, ਬੁਲਟ ਵੇਚਣਾ ਉੱਥੇ, ਪੁੱਛਦਾ ਲੈ।
ਮੈਨੂੰ ਟਰੈਕਟਰ ਦੀ
ਦੱਸ ਕਿੰਨੇ ਪੈਸੇ ਲੈਣੇ ਆ?
ਬੁਲਟ
ਉਹ ਵੇ ਇਹਨੇ ਨਹੀਂ ਵੇਚਣਾ।
ਆ ਵੀ ਗਿਆ ਤਾਂ।
ਇਧਰਲਾ ਖੜੇ ਨੂੰ ਦੇਖ ਲੈ, ਦੋ ਇਕੱਠੇ ਤੇ ਚੱਲੂਗੇ।
ਇਹ ਵੀ ਇੱਕ ਨਹੀਂ ਖੜਾ।
ਕਣਕ ਵਿੱਚ ਇਹ ਵੀ ਆਹ ਵੀ ਟੁੱਟ ਗਿਆ।
ਇੱਕ ਇਹਦਾ ਵੀ ਗਿਰਿਆ ਇੱਕ ਦਿਨ, ਇਹਨੇ ਕਿਆ ਕਰਿਆ ਉੱਥੇ ਨਾ?
ਕਣਕ ਵਿੱਚ ਖੜਾਤਾ ਮੋਟਰਸਾਈਕਲ, ਉਹਦੀ ਥੋੜਾ ਦੇਖੇ ਹੈ ਨਾ, ਮੈਂ ਇੱਧਰ ਗੰਨੇ ਵਿੱਚ।
ਮੈਂ ਵੀ ਤਾਂ ਕੋਲੇ ਹੀ ਤਾਂ, ਮੈਂ ਹੀ ਜਾ ਕੇ ਚੱਕਿਆ।
ਉਹ ਅਸਲ ਮਾ ਨਾ ਸਟੈਂਡ ਆ ਜਿਹੜੇ ਟੇਢੇ ਸਟੈਂਡ ਆ, ਇਹ ਗਿਰਦੇ ਆ ਮੋਟਰਸਾਈਕਲ।
ਇਹਨੇ ਕਿਆ ਕਰਿਆ, ਟੇਢੇ ਸਟੈਂਡ 'ਤੇ ਖੜਾਇਆ, ਰੇਹ ਪਾਉਣ ਲੱਗ ਗਿਆ ਮੌਜ ਗੱਲ।
ਤੁਸੀਂ ਤਾਂ ਗੱਲ ਸੁਣੋ ਮੇਰੀ, ਉਹ ਪਹਿਲਾਂ ਉਹਨਾਂ ਨੇ ਡੰਡੇ ਰੱਖੇ ਹੋਏ ਸੀ।
ਜਦ ਰੇਹ ਰੂ ਪਾਉਂਦਾ ਤਾਂ ਕਿਆ ਕਰਿਆ, ਮੈਂ ਕੋ ਸੜਕ ਪਕੜਿਆ ਤੇ ਕੋਲ ਪਹਾੜ ਨਹੀਂ ਆਵਾਜ਼ ਆਈ ਹੈ, ਦੇਖੇ ਤਾਂ ਮੋਟਰਸਾਈਕਲ ਗਿਰ ਗਿਆ, ਸਾਰਾ ਟੁੱਟ ਗਿਆ ਮੂਹਰੇ ਤੇ।
ਕਵਾੜੀਆਂ ਨੇ।
ਕੋਲ ਬਾਰੀਆਂ ਰੱਖੇ ਕੋਲ ਬਾਰੀਆਂ।
ਉਹ ਇਹਨੂੰ ਦੂਆ ਲੈ ਕੇ ਦੇਣਾ, ਡੰਡਾ ਜਿਹਾ ਲੈ ਕੇ ਦੇਣਾ ਵੀ ਰੇਮਾ ਨੂੰ ਕੱਢ ਕੇ ਖੜਾਤਾ ਵੀ
ਆਏ ਕਰਕੇ ਡੰਡਾ ਜਿਹੜਾ ਲਾਤਾ ਸਟੈਂਡ ਹੋਈ ਹੈ।
ਜਿਹੜਾ ਕਵਾੜੀਆਂ ਕੋ ਹੁੰਦਾ।
ਗਿਰੇ।
ਹਾਂ, ਬਾਰੀ ਫਸਾਤੀ।
ਉਹ ਠੀਕ ਆ।
ਬਾਰੀ ਜੀ ਦੇ ਦੇਣੀ ਇਹਦੇ।
ਮੈਂ ਕਿਹਾ ਮੈਂ ਸਾਰਾ ਮੇਰਾ ਸਾਲ ਦਾ ਟੱਪਾ ਯਾਰ ਆ ਜਿਵੇਂ ਛੱਡੀ ਤੇ ਸਮਾਂ ਤੇ ਕਿਵੇਂ 3 ਸਾਲ ਹੋ ਗਏ। ਮੈਂ ਕਿਹਾ ਮੋੜ ਦੇ ਮੋੜ ਦਾ 20 ਕਿਲੋ ਰੇਹ ਇੱਥੇ ਰੱਖ ਲਿਆ, ਜਿੰਦਾ ਲੱਗਿਆ ਨਾ ਡਾਰ ਦੇ ਗਿਰ ਗਿਆ।
ਉਹ ਟੁੱਟ ਗਿਆ।
ਉਹ ਟੁੱਟ ਗਿਆ ਜੀ।
ਪਹਿਲਾਂ ਕੱਲ ਗਿਰਿਆ ਇਹ, ਕੱਲ ਬਚ ਗਿਆ, ਅੱਜ ਹੋਰ ਉੱਤੇ ਗਿਆ।
ਮੈਂ ਫੇਰ ਰੱਖਦਾ, ਮੈਂ ਫੇਰ ਵਾਰੀ ਕਰ ਲਾ ਕੇ ਸਾਲਾ ਫੇਰ ਗਿਰ ਗਿਆ। ਦੋ ਕਹਿੰਦਾ 10 ਮਿੰਟ ਹੀ ਦੋ ਗੱਲਾਂ ਕਰ ਲਏ।
ਆ ਉਦਣ ਅਸੀਂ ਖੜੇ ਉੱਥੇ ਜਿੱਦਣ ਮੀਂਹ ਪੈਂਦਾ ਤਾਂ ਆ ਗਿਰ ਗਿਆ, ਬਚ ਗਿਆ, ਉਹਦੇ ਗੈਲ ਜਾ ਕੇ ਵੱਜਿਆ।
ਦੇਖ
ਭੋਲੂ ਨੂੰ ਪੁੱਛ, ਤੇਰਾ ਖੂਹ ਗੈਲ ਵੱਜਿਆ ਆਹ ਉਰੇ ਤੇ ਮਾੜਾ ਜੀ ਟੁੱਟ ਕੇ ਸਰ ਗਿਆ।
ਐ ਸਾਲੇ ਮੇਰੇ ਵਾਲੇ ਬਹੁਤ ਕੰਮ ਦਿੱਤੇ ਹੈ। ਇੱਕ ਦਿਨ ਉਹ ਪੰਮਾ ਲੈ ਗਿਆ, ਉਹ ਪਿੱਛੇ ਭਈਏ ਨੂੰ ਪੰਡ ਪੰਡ ਰਖਾਤੀ ਪਨੀਰੀ ਦੀ। ਭਈਏ ਨੇ ਜੂੰ ਇੱਥੇ ਪੱਟ ਲਾਇਆ ਏ, ਕੁੜੀ ਚੋਤ ਜਮਾ ਦੇਖਿਆ ਲੜਕਦਾ ਆਵੇ।
ਆਹ ਤਾਂ ਟੁੱਟੀ ਜਾਂਦੇ ਇਹਦੇ, ਆਹ ਤਾਂ ਟੁੱਟੀ ਜਾਂਦੇ ਹਲੇ ਇੰਡੀਕੇਟਰ ਤਾਂ।
ਇਹਨਾਂ ਦੇ ਨਹੀਂ ਟੁੱਟਦੇ 7 ਮਾਡਲ ਦੇ। ਆ ਦੇਖ,
ਜੇ ਥੱਲੇ ਚਲਾਉਂਗੇ ਤਾਂ ਹੀ ਟੁੱਟੂ।
ਆਹ
ਇਹਦਾ ਵੀ ਮਰੋੜ ਕੇ ਦਿਖਾ ਦੇ ਪੰਮੇ ਦੀ ਤੈਨੇ।
ਜਿੰਨਾ ਸਾਲ ਮਾ ਪੈਟਰੋਲ ਫੂਕਦੇ ਸੀ, ਸਾਲਾ ਮਹੀਨੇ ਫੂਕ ਦਿੰਦੇ ਅਸੀਂ।
ਮੋੜ ਕੇ ਦੇਖਿਆ। ਨਹੀਂ ਨਹੀਂ ਨਹੀਂ, ਚਲਾਉਣੀ ਵਧੀਆ ਦੇਖ ਕੇ ਤੇ ਉਹਨੇ
ਗੱਲਾਂ ਸੁਣ ਲਾ।
ਹਾਂ,
ਕਰਦੇ।
ਆ ਵੀ ਡੀਸੀ ਵੀ ਆ ਗਿਆ। ਡੀਸੀ ਤੇਰੇ ਕਈ ਦਿੰਦੇ ਕਹਿੰਦੇ ਵੀ ਡੀਸੀ ਨਹੀਂ
ਇਹਨੇ ਮਰੋੜ ਕੇ ਦਿਖਾਇਆ ਕੰਨ ਜੇ ਇਹਦਾ ਵੀ ਮਰੋੜ।
ਕੱਟ ਕਿੱਧਰ ਮੋੜਨਾ?
ਮਿਲਦਾ ਹੈਗਾ।
ਹਾਂ, ਆਓ ਦੇ।
ਲੈ ਲੈ ਫੜ ਮੁੜਦਾ ਲੈ।
ਬਹੁਤ ਦੇਗਾ ਦਰਸ਼ਨ ਮੇਰੇ ਵੀ ਨਰਮੇ ਹੈ ਤਾਂ, ਪਰ ਇੱਥੇ
ਕਹਿੰਦੇ ਚਰੀ ਦੀ ਭਰੀ ਲੱਦੀ ਤੇ ਪਰ ਕਹਿੰਦੇ ਥੈਲੇ ਲੱਦੇ
ਮੁੜਨੇ ਨੂੰ ਕਿਹੜੀ ਖਬਰ ਸਾਨੂੰ ਕੀ।
ਗੱਲਾਂ ਦੇ ਲੈ ਬਾਈ, ਗੱਲਾਂ ਦੇਖ ਲੈ ਬਾਈ।
ਚਾਰ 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 ਥੈਲੇ ਲੱਦੇ ਆ।
ਪੱਟ ਲਾ ਲਿਆ, ਪੱਟ ਲਾ ਕੇ
ਅੱਛੇ ਬਾਈ, ਭਾਰੀ ਪੈ ਗਿਆ ਹੁਣ ਇਹ, ਭਾਰੀ ਪੈਂਦਾ
ਹਾਂ ਬਈ ਠੀਕ ਹੈ, ਤਿੰਨ ਚਾਰ ਭਈਏ।
ਭਈਏ ਬਿਠਾਣੇ ਗਏ ਤਿੰਨ।
ਭਈਆਂ ਨੂੰ ਦਿੱਤਾ ਕਦੇ ਚਲਾਉਣ ਨੂੰ, ਭਈਏ ਚਲਾਉਂਦੇ ਯਾਰ। ਦੇਖ, ਸਾਰੀ ਜੀਰੀ ਭਈਆਂ ਨੇ ਮੋਟਰਸਾਈਕਲ 'ਤੇ ਲਾਈ ਆ ਮੰਡ 'ਚ।
ਬਈ।
ਆ ਭਾਈ ਉਹ ਦੂਰ ਆ, ਉਹਨਾਂ ਦਾ ਚਾਹੀਦਾ ਹੈ।
ਅੱਜ ਤੇਰੇ ਨੇਕ ਨੇ ਵੀ ਧਾਨ ਵਾਸਤੇ ਪਈ ਹੈ। ਮੈਂ ਕਿਹਾ ਨੇਕ ਨੇ ਵੀ ਧਾਨ ਵਾਸਤੇ
ਕੱਲ ਪਾਣੀ ਛੱਡਿਆ ਤਾ।
ਦੇਖ ਲੈ ਭਾਈ, ਤੇਰੀ ਮਰਜ਼ੀ ਆ, ਸਰਵਾ ਲਾ ਇੱਕ ਨੂੰ।
ਨਾ ਨਾ, ਸੁਣਾ ਦੋ ਜਣੇ ਚੱਲਦੇ ਦੋਏ ਆ।
ਚੱਲਦੇ ਤੇ ਦੋ ਹੈ।
ਚਲਾ ਤਾਂ ਦਿੱਤੇ ਹੁਣ ਤੇ।
ਹੁਣ ਆਏ ਨੀ ਵੀ ਬੰਦ ਕਰਦਾ ਹੋ ਜਾਣੇ ਇਹ।
ਆਹੀ ਦਾ ਚੱਕਰ, ਕਹਿੰਦਾ ਚੱਲਦੇ ਦੋ, ਆਈ ਨਹੀਂ ਪਤਾ ਬੰਦ ਕਰ ਦੋ ਜਣੇ।
ਚੱਲਦੇ ਦੋਏ ਆ।
ਫਿਰ ਟੋਚਨ ਪਾ ਕੇ ਲਿਆਉਣੇ ਵਾਲਾ ਕੰਮ ਹੋ ਗਿਆ ਫੇਰ।
ਹੋਰ ਟੋਜਨ ਆਪ ਹੀ ਸਾਲਾ 10 ਕਿੱਲੇ ਸਟਾਰਟ ਹੁੰਦਾ ਜਾ ਕੇ।
ਉਹ ਉੱਥੇ ਉਹਦੇ ਕੋਲ ਜਾ ਕੇ ਉਹ ਕਹਿੰਦਾ ਇਹਦੀ ਕੋਇਲ 'ਚ ਫਰਕ ਹੈ ਉੱਥੇ ਤਾਂ ਉਹਨੇ ਦੇਖਿਆ ਕਰੰਟ ਛੱਡਦਾ, ਕਹਿੰਦਾ ਕੱਲੂ ਕੋਇਲ ਦੇਖ ਲਾ।
ਕਰੰਟ ਛੱਡਦਾ ਪੰਮੇ ਉਹ।
ਫਿਰ ਬੈਟਰੀ ਲਗਾ ਦਿਓ ਇੱਕ ਹੋਰ,
ਬੈਟਰੀ ਦਾ ਮਤਲਬ ਹੈ
ਦੋ ਡਬਲ ਡੀਸੀ ਦੇ ਦਿਓ, ਕਰੰਟ ਬਣਾ ਦਿਓ ਕੁਛ।
ਕੋਇਲ ਦਾ ਫਰਕ ਹੈ ਨਾ, ਕੋਇਲ ਪੈਣੀ ਇਹਦੇ ਵਿੱਚ, ਕੋਇਲ ਕਰੰਟ ਛੱਡਦੀ
ਪਰ ਜਿਹੜੀ ਰੱਸੀ ਦੋਹਾਂ ਨੂੰ ਬੰਨ ਲਓ, ਪਰ ਰੱਸੀ ਦਾ ਵਸਾ ਨਾ ਖਾਇਓ।
ਹਾਂ, ਕਿਆ ਪਤਾ ਕਿੱਥੇ ਤੱਕ ਕੰਮ ਲਾਉਣਾ ਪੈ ਜਾਣਾ।
ਰੱਸੀ ਦਾ ਦੋਹਾਂ।
ਰੱਸੀ ਨਾਲੇ ਰਹਿੰਦੀ ਹੈ,
ਇੱਥੇ ਕੰਮ ਦਾ ਸਾਰੇ ਨਾਲ ਹੁੰਦਾ ਤਾ।
ਹਾਂ
ਰੱਸੀ ਨਾਲ ਰਹਿੰਦੀ ਹੈ।
ਸਾਲ ਹੋਇਆ ਕਾਕਾ ਗਿਆ।
ਪਤਾ ਨਹੀਂ ਕਦ ਕੈਨ ਬੰਨਣੀ ਪੈਣੀ ਇਹਦੇ ਨਾਲ, ਕਦ ਭਰੀ ਬੰਦ ਰੱਖਣੀ ਪੈ ਜਾਣੀ। ਰੱਸੀ ਦੇ ਤਾਂ ਬਹੁਤ ਫਾਇਦਾ।
ਐ ਟੋਚਨ ਵਾਲਾ ਪੈ ਜਾਵੇ।
ਦਾ ਉਹੀ ਤਾਂ ਚੱਕਰ ਆ,
ਹੋਰ ਕਿੱਥੇ ਖਰਾਬ ਹੋ ਗਿਆ ਟੋਜਨ ਵੀ ਬੜਾ ਪੈਂਦਾ।
ਉਹੀ ਤਾਂ ਚੱਕਰ ਆ।
ਅਗਲਾ ਕਹਿੰਦਾ ਟੋਚਨ, ਕਈ ਵਾਰ ਕਹਿੰਦਾ ਬੰਦਾ ਵੀ ਟੋਚਨ ਨਹੀਂ ਹੈਗਾ ਯਾਰ, ਤੇ
ਹਾਂ
ਲੈ ਕੇ ਟੋਚਨ ਤਾਂ ਕੋਲ ਆ।
ਕਹਿੰਦਾ ਭਾਈ ਰੱਸੀ ਹੈਗੀ ਹੈ।
ਡੀਸੀ ਬੋਲਦਾ ਨਹੀਂ, ਕਿਆ ਗੱਲ ਲੈ ਹੈ ਮਾਲਾ ਚੱਲੀਆਂ।
ਕਿਆ ਬੋਲਣਾ?
ਪਿੱਛੇ ਵੀ ਦੇਖ ਲਾ।
ਪਿੱਛੇ ਗਿਆ ਡੀਸੀ ਕੋਚ।
ਵਾਹ।
ਉਹ ਬੱਲੇ ਡੀਸੀ, ਆਹ ਤਾਂ ਚੀਜ਼ ਦੇਖੀ ਹੋਣੀ ਸੀ ਤੇਰੀ।
ਬਾਈ
ਨਵੀਂ ਲਿਆਂਦੀ ਨਾ ਨੇ।
22 ਨੰਬਰ ਹੈ, 22 ਨੰਬਰ।
ਇਹ ਕੋਚ ਬਣਾਤਾ ਬਾਈ ਡੀਸੀ। ਬੱਲੇ ਆ ਤੇਰੇ ਤਾਂ ਗੱਲੇ ਸਿਰੇ ਲਾਤੀ, ਤੂੰ ਤਾਂ ਕੋਚ ਬਣ ਗਿਆ ਫਿਰ।
ਇੰਨਾ ਜ਼ੋਰ ਤਾਂ ਖੇਲਣਾ ਨਹੀਂ ਲੱਗਦਾ ਜਿਹੜਾ ਡੀਸੀ ਲੱਗਦਾ।
ਪੰਜ ਚਾਰ ਮੈਂ ਟੂਰਨਾਮੈਂਟ ਵੀ ਜਿੱਤ ਲਏ।
ਇਹ ਤਾਂ ਗੱਲ ਹੈਗੀ ਆ।
ਫਿਰ ਖਰਚਾ ਵੀ
ਖਰਚਾ ਵੀ ਕਰਦਾ ਏ।
ਖਰਚਾ
ਕਰਦਾ ਫਿਰ, ਹਰੇਕ ਜਗ੍ਹਾ ਜਾਂਦਾ।
ਖਰਚਾ ਵੀ ਪੰਜ ਚਾਰ ਟੂਰਨਾਮੈਂਟ ਵੀ ਜਿੱਤ ਲਏ।
ਪੰਜ ਚਾਰ ਟੂਰਨਾਮੈਂਟ ਵੀ ਜਿੱਤ ਕੇ ਕਹਿੰਦਾ।
ਵਧੀਆ ਵਧੀਆ, ਇਹ ਗਹਿਲੇ ਹੁੰਦਾ ਹੈ।
ਗੈਲ ਪੱਕਾ, ਮਤਲਬ ਇਹ ਨਹੀਂ ਹੈਗਾ ਵੀ ਡੀਸੀ ਨਹੀਂ ਹੋਊਗਾ,
ਫੇਰ
ਸ਼ੌਕ ਹੈ ਇਹਨੂੰ।
ਡੀਸੀ ਉੱਥੇ ਹੀ ਆ। ਆ ਤਾਂ ਮੈਂ ਅੱਜ ਵਰਦੀ ਦੇਖੀ ਡੀਸੀ ਕੋਚ ਵਾਲੀ ਲੱਗ ਗਈ, ਇਹ ਤਾਂ ਵਧੀਆ ਗੱਲ ਡੀਸੀ ਕੋਚ ਬਣਾਤਾ।
ਨਵੀਆਂ ਬਣਾਈਆਂ ਨਵੀਆਂ ਵੀਰੇ।
ਗਾਲਾਂ ਵੀ ਬਹੁਤ ਕੱਢਦਾ ਉੱਥੇ ਜਾ ਕੇ, ਜੇ ਭਖਦਾ ਦੇਖੀ ਐ ਕਰਦਾ ਹੁੰਦਾ ਵੀ ਜੇ ਕੋਈ ਆਊਟ ਹੋ ਜਾਂਦਾ।
ਕੋਈ ਨਾ, ਆਪਣੇ ਪਰੇ ਭੱਗ ਹੁੰਦਾ ਏ।
ਇਹ ਤਾਂ ਹੈ ਡੀਸੀ ਗੱਲ ਯਾਰ।
ਆ ਹੋਰ ਵਿਭਾਗ ਕੇ ਡੰਡੇ ਖਾਣੇ ਆ।
ਹੋਰ
ਹੁਣ ਹੋਰ ਵਿਭਾਗ ਹੋਊਗਾ।
ਅਗਲੇ ਨੂੰ ਉੱਥੇ ਹੀ ਫੜ ਲੈਣੇ।
ਹੋਰ
ਉਹ ਰੌਲਾ ਬਹੁਤ ਪਾਉਂਦਾ ਏ ਪਿੱਛੇ ਦੀ।
ਸਪੋਰਟ ਕਰਦਾ ਬਾਹਰ ਤੇ, ਸਪੋਰਟ ਕਰੂੰਗਾ ਤਾਂ ਹੀ ਆ, ਤਾਂ ਹੀ ਟੀਮ ਜਿੱਤਦੀ ਵੀ ਆ ਬਾਈ।
ਹਾਂ, ਸਪੋਰਟ ਸਪੋਰਟ।
ਜਿੱਥੇ ਡੀਸੀ ਜਾਂਦਾ ਉਹੀ ਥੋੜੋ ਆ। ਡੀਸੀ
ਲੱਕੜ ਸਵੇਰ ਦਾ ਲੜਦਾ।
ਕਰੂੰਗਾ ਰਾਤ ਨੂੰ ਕੁਛ ਇਹ।
ਮੈਂ ਲਾਲਾ ਬਾ।
ਆਊਗਾ ਰਾਤ ਨੂੰ।
ਹੁਣ ਮੀਂਹ ਪੈ ਜਾਣਾ, ਰਾਜੇ ਦਾ ਬਾਜਰਾ ਵੱਢ ਹੋ ਗਿਆ ਅੱਜ।
ਨਹੀਂ, ਰਹਿ ਗਿਆ, ਰਹਿ ਗਿਆ।
ਕਿੰਨਾ ਕੁ?
ਇਹ ਦੋ ਗੱਡੀਆਂ ਰਹਿ ਗਈਆਂ।
ਇੱਕੇ ਗਈ ਅੱਜ।
ਹਾਂ।
ਉਹਨੂੰ ਕਹ ਬਰਸਾਤ ਲੰਘਾ ਦੇ ਆਇਓ, ਬਾਜਰਾ ਖੜਾ ਰਹਿਣ ਦੇ ਕਿਤੇ, ਜਿਹੜਾ ਖਰਚਾ ਆਪਾਂ ਸਾਡੇ ਪਾ ਪਾ ਦੀ।
ਉਹਨੇ ਇੱਕ ਲੱਤ ਭਰ ਖੜ ਕੇ ਮੈਂ ਕਹਿੰਦਾ ਲਿਖਾਈ ਦਿੱਤਾ ਰਾਤ ਤਾਂ।
ਅੱਜ ਫੇਰ ਆ ਗਈਆਂ।
ਚੌਂਤੇ ਗੁਰਦੁਆਰੇ ਨੇ ਨਾ ਛਬੀਲ ਲਾਈ ਵੀ ਆ
ਅੱਜ ਤਾਂ ਆਊਗਾ ਸਵੇਰੇ, ਦੇਖ ਲਈ ਤੂੰ।
ਹੈ।
ਗਰਾਊਂਡ ਕੋਲੇ, ਚੌਂਤੇ ਗੁਰਦੁਆਰੇ ਹੈ ਨੀ ਛਬੀਲ ਲਾਈ ਵੀ ਗਰਾਊਂਡ ਕੋਲ।
ਹਾਂ।
ਅੱਛਾ, ਅੱਜ ਚੌਂਤੇ ਵਾਲੇ ਨੇ।
ਹਾਂ, ਮਿੱਠੇ ਪਾਣੀ ਦੀ। ਆ ਰੋਕ ਰੋਕ ਕੇ ਪਿਲਾਉਣ ਲੱਗੇ ਵੇ ਨਿਆਣੇ।
ਬਾ ਫਿਰ ਉਹਦੀ ਲੋੜ ਨਹੀਂ ਹੋਣੀ ਨਾ ਗਰਾਊਂਡ ਦੀ। ਗਰਾਊਂਡ ਦੀ ਲੋੜ ਨਹੀਂ ਹੋਣੀ ਉਹਨੂੰ।
ਮੈਂ ਲੱਗੇ ਵੇ ਆ ਜਿਹੜੇ ਵੀ ਆਉਂਦਾ ਗੱਡੀ ਵਾਲੇ ਰੋਕੇ ਨਿਆਣੇ ਵਿੱਚ ਬੜਾ ਕੋਈ ਨਿਆਣੇ ਨਿਆਣੇ ਹੀ ਆ ਬਾਹਰ।
ਹੂੰ ਹੂੰ ਹੂੰ।
ਅੰਕਲ ਰੁਕ ਜਾਓ, ਰੁਕ ਜਾਓ, ਮਿੱਠਾ ਪਾਣੀ ਪੀ ਕੇ ਜਾਇਓ।
ਹੁਣ ਤਾਂ ਠੰਡ ਬਾਤ ਆ ਗਿਆ, ਮੀਂਹ ਕਰਕੇ ਫਰਕ ਪੈ ਗਿਆ ਘੱਟ ਕੱਲ ਬਹੁਤ ਵੱਟਦਾ ਇਸ ਟਾਈਮ।
ਨਹੀਂ, ਮੌਸਮ ਦਾ ਬਹੁਤ ਫਰਕ ਆ ਹੁਣ। ਨਹੀਂ, ਸ਼ਾਮ ਨੂੰ ਤਾਂ ਵੱਟ ਹੋਣਾ ਹੀ ਹੈ ਮਾੜਾ ਮੋਟਾ। ਆ ਦੇਖ ਹਵਾ ਚੱਲ ਪਈ, ਇੰਨੇ 'ਚ ਫਰਕ ਪੈ ਗਿਆ।
ਬਾਕੀ ਦੁਪਹਿਰੇ ਘੱਟ ਦਾ, ਦੁਪਹਿਰੇ ਦਾ
ਬਾਹਰੇ ਪਿਆ
ਗਰਮੀ ਹੋ।
ਫਰਕ ਦਾ ਹਵਾ ਦਾ ਬਹੁਤ ਫਰਕ ਆ ਨਾ, ਹਵਾ ਚੱਲੀ ਜਾਵੇ ਵੱਟ ਨਹੀਂ ਹੈਗਾ, ਹਵਾ ਰੋਗੀ ਜਦੇ ਵੱਟ ਆ।
ਨਾ ਦੂਏ ਮੋਟਰਸਾਈਕਲ ਦਾ 30 10 ਨਹੀਂ ਨੰਬਰ ਹੈਗਾ।
ਇਹਦਾ 31 10 ਹੈ, ਉਹਦਾ 31
ਉਹਦਾ 30 ਦਾ
70
70,
31 70 ਆ।
ਉਹ 31 70
30 70।
ਇਹਦਾ 10 ਹੈ।
ਇਹ ਕਰਮਜੀਤਾਂ ਵਾਲਾ ਲੱਤਾ ਇਹਨੇ, ਉਹ ਇਹਦੇ ਆਪਣਾ ਨਵਾਂ ਕਢਾਇਆ ਤਾ।
ਇਹ।
14 ਦਾ ਲੱਤਾ ਤਾਂ 20 ਚ ਪੈ ਗਿਆ ਮੂੰਹੇ ਬਹੁਤ ਪਹਿਲੇ।
ਉਹ ਫੇਰ ਵੀ ਠੀਕ ਹੈ ਪਿਆ, ਇੰਨਾ ਮਹਿੰਗਾ ਨਹੀਂ ਪਿਆ।
ਕੋਈ ਮਹਿੰਗਾ ਨਹੀਂ।
ਪਲੈਟੀਨਾ ਹੈ।
ਮਾਡਲ ਕਿੰਨਾ ਕਿਹੜਾ?
17।
14 ਨਾ, ਇਹ ਤਾਂ 14 ਏ।
14 ਹੈ।
ਹਾਂ, ਤੁਹਾਡਾ 17।
ਦੂਆ ਸਾਲਿਆ 17 ਹੈ।
ਯਾਰ ਮੈਂ 32,000 35,000 ਨੂੰ ਲਿਆ।
ਹਾਂ, ਇਹ ਤਾਂ ਉਹ ਤਾਂ ਹੈਗਾ ਹੀ ਆ।
ਤਾਂ ਬਹੁਤ ਮਹਿੰਗਾ ਯਾਰ, ਪਲੈਟੀਨਾ ਤਾਂ ਬਹੁਤ ਮਹਿੰਗਾ ਹੁਣ।
ਹੈ 80 85 ਹਜ਼ਾਰ ਦਾ ਹੋਣਾ।
ਮਿਲਦੇ ਨਹੀਂ ਸਾਲਾ ਇਹ।
ਜਿਹੜਾ ਦੂਆ ਹੈ ਇੱਕ ਕਿਹੜਾ ਕਹਿੰਦੇ ਸਾਲੇ ਨੂੰ, ਇਹ ਤਾਂ ਛੱਲੇ ਜਿਹੜਾ ਸੀਟੀ ਕਿਹੜਾ ਸਾਲੇ ਨੂੰ ਕਿਆ ਕਹਿੰਦੇ ਆ, ਉਹ ਕਿੰਨੇ ਦਾ?
ਇਹਦੇ ਉੱਪਰ ਆ। ਸਿਟੀ 100 ਉਹ ਸਸਤਾ, ਉਹ 10 15 ਹਜ਼ਾਰ ਰੁਪਏ ਫਰਕ ਹੋਊਗਾ।
ਉਹ ਕਿੰਨੇ ਦਾ? ਚਲੋ ਕੁਝ ਵੀ ਨਹੀਂ ਹੈਗਾ।
ਉਹ ਲਫਾਫਾ ਲਫਾਫਾ ਨਾ ਲਈ।
ਹੂੰ। ਚਲੋ ਠੀਕ ਆ ਜੀ, ਫਿਰ ਅੱਜ ਦੀ ਵੀਡੀਓ ਸਮਾਪਤ ਕਰਦੇ ਆ।
ਚੰਗਾ ਜੀ।
ਚੰਗਾ ਜੀ ਬੋਲੂ ਬਾਈ, ਚੰਗਾ ਡੀਸੀ ਸਾਹਿਬ,
ਅਰੇ ਇਸ ਤਰ੍ਹਾਂ ਜਾ ਕੇ ਲਫਾਫਾ ਹੈ।
ਕੋਚ ਸਾਹਿਬ।
ਕੋਚ ਸਾਹਿਬ, ਕੋਚ ਸਾਹਿਬ, ਕੋਚ ਸਾਹਿਬ ਆ, ਕੋਚ ਸਾਹਿਬ।
ਹਾਂ, ਤੂੰ ਨਾ ਬੜੀ ਵੱਡੇ ਕੰਮ ਦੀ ਤੁਮ ਠੀਕ ਹੈ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।